ਬਹੁਤ ਜ਼ਿਆਦਾ ਬੰਦਿਆਂ ਨੇ ਬਹੁਤ ਜ਼ਿਆਦਾ ਡਰਿੰਕ ਵੀ ਕੀਤਾ ਹੋਇਆ ਸੀ, ਮਤਲਬ ਸਾਰੇ ਤਾਂ ਨਹੀਂ, ਟੋਟਲੀ ਤਾਂ ਨਹੀਂ ਕਹਿ ਸਕਦੇ, ਕਾਫੀਆਂ ਨੇ ਕੀਤਾ ਸੀ ਕਿਉਂਕਿ ਸਮੈਲ ਆ ਰਹੀ ਸੀ। ਮੈਂ ਕਿਹਾ ਤੁਸੀਂ ਇਹ ਮਰਿਆਦਾ ਕਿਵੇਂ ਕੀ ਰਹਿ ਜਾਏਗੀ ਮਰਿਆਦਾ ਜੇ ਇੰਨੇ ਇੰਨੇ ਨਸ਼ੇ ਵਿੱਚ ਗੁੱਤ ਹੋਏ ਹੋਏ ਚੁੱਕਣਗੇ ਮਾਰੇ ਗੁਰੂ ਗ੍ਰੰਥ ਸਾਹਿਬ ਚੁੱਕਣਗੇ ਤੇ ਕੀ ਉੱਥੇ ਮਰਿਆਦਾ ਰਹੇਗੀ? ਤੇ ਉਹ ਬਾਣੀ ਚੱਲ ਰਹੀ ਸੀ। ਮੈਂ ਪੁੱਛਣੀ ਆ, ਉਸ ਬਾਣੀ ਦੇ ਚੱਲਣ ਨਾਲ ਕਿਸੇ ਨੂੰ ਕੀ ਨੁਕਸਾਨ ਹੋ ਰਿਹਾ ਸੀ?
ਸਵਾਲ ਟਰਾਲੀਆਂ ਦੇ ਸਮਾਨ ਚੋਰੀ ਦੇ ਪਹਿਲਾਂ ਹੀ ਖੜੇ ਸੀ ਤੇ ਅੱਜ ਤੁਸੀਂ ਨਵੀਂ ਗੱਲ ਆ ਕੇ ਦੱਸੀ ਹੈ ਕਿ ਬੇਅਦਬੀ ਹੋਈ ਹੈ।
ਤੇ 19 ਤਰੀਕ ਰਾਤ ਨੂੰ 810 ਮੇਰੀ ਡਿਊਟੀ ਸੀ ਜੀ, ਤੇ ਮੈਂ ਲਗਭਗ 8:30 ਦਾ ਟਾਈਮ ਸੀ ਤੇ ਉਦੋਂ ਬਾਹਰ ਆਵਾਜ਼ਾਂ ਆਉਣ ਲੱਗ ਗਈਆਂ, ਲਾਠੀਆਂ ਸੋਟੀਆਂ ਜਿਹੜੀਆਂ ਮਾਰ ਰਹੇ ਸੀ ਪੁਲਿਸ, ਤੇ ਖੂਬ ਸ਼ੋਰ ਸ਼ਰਾਬਾ ਹੋ ਰਿਹਾ ਸੀ, ਉਹ ਠਾ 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 ਦੀ ਆਵਾਜ਼ ਆ ਰਹੀ ਸੀ। ਉਹ ਜਿੱਥੇ ਸ਼ੈੱਡ ਬਣਿਆ ਹੋਇਆ ਸੀ, ਗੁਰੂ ਮਹਾਰਾਜ ਦਾ ਪੋਥੀ ਸਾਹਿਬ ਸਰੂਪ ਰੱਖਿਆ ਹੋਇਆ ਸੀ, ਉੱਥੇ ਸਾਹਮਣੇ ਮੈਨੂੰ ਬੀਬੀਆਂ ਦੇਖੀਆਂ ਪੁਲਿਸ ਵਾਲੀਆਂ, ਤੇ ਮੈਂ ਕਿਹਾ ਇਹ ਤਾਂ ਫਿਰ ਆ ਗਏ ਨੇ, ਇੱਥੇ ਵੀ ਆ ਗਏ ਨੇ। ਪਰ ਉਸ ਤੋਂ ਬਾਅਦ ਮੈਨੂੰ ਉਠਾ ਦਿੱਤਾ ਗਿਆ ਧੱਕੇ ਨਾਲ।
ਪਰ ਉਹਨਾਂ ਨੇ ਤਾਂ ਵੀਡੀਓਜ਼ ਜਾਰੀ ਕੀਤੀਆਂ ਮਾਤਾ ਜੀ ਵੀ ਬੜੇ ਸਨਮਾਨ ਦੇ ਨਾਲ ਗੁਰੂ ਸਾਹਿਬ ਦੇ ਸਰੂਪ ਉੱਥੋਂ ਉਹ ਲੈ ਕੇ ਗਏ ਆ।
ਸਰੂਪ ਲੈ ਕੇ ਸਮਾਨ ਨਾਲ ਸਰੂਪ ਨੂੰ ਤਾਂ ਲੈ ਗਏ ਨੇ, ਮਤਲਬ ਬਾਣੀ ਤਾਂ ਖੰਡਿਤ ਹੋ ਗਈ ਹੈ ਨਾ।
ਜੇਲ੍ਹ ਦੇ ਵਿੱਚ ਤੁਸੀਂ ਜਦੋਂ ਤੁਹਾਨੂੰ ਡਿਟੇਨ ਕੀਤਾ ਗਿਆ, ਉੱਥੇ ਤੁਹਾਡੇ ਗੱਲ ਹੋ ਸਕੀ ਸੀ ਕਿਸੇ ਨਾਲ ਇਸ ਬਾਬਤ?
ਸਰਕਾਰਾਂ ਨੇ ਜ਼ੁਲਮ ਢਾਏ ਨੇ, ਕੀਤੇ ਨੇ, ਉਹ ਅੱਗੇ ਵੀ ਕਰਦੀਆਂ ਨੇ, ਅੱਜ ਕੋਈ ਨਵਾਂ ਨਹੀਂ ਆਪਣੇ ਨਾਲ ਹੋਇਆ। ਤੇ ਪਰ ਜਿਹੜਾ ਬਾਣੀ ਨੂੰ ਖੰਡਿਤ ਕੀਤਾ ਨਾ, ਇਹ ਸਭ ਤੋਂ ਵੱਡਾ ਸਦਮਾ ਹੈ। ਇਹਨੇ ਸਾਡੀ ਆਤਮਾ ਨੂੰ ਵਲੂੰਧਰ ਕੇ ਰੱਖ ਦਿੱਤਾ ਹੈ।
ਭਗਵੰਤ ਸਿੰਘ ਮਾਨ ਜਦੋਂ ਸੱਤਾ ਚ ਆਉਂਦਾ ਨਾ, ਉਹ ਇਹੀ ਗੱਲਾਂ ਕਰਕੇ ਆਇਆ ਕਿ ਜਿਹੜੀਆਂ ਬੇਅਦਬੀਆਂ ਹੋਈਆਂ ਉਹਨਾਂ ਦਾ ਤੁਹਾਨੂੰ ਇਨਸਾਫ ਦਊਂਗਾ, ਦੋਸ਼ੀਆਂ ਨੂੰ ਜੇਲ੍ਹਾਂ ਅੰਦਰ ਡੱਕਾਂਗੇ, ਦੋਸ਼ੀਆਂ ਨੂੰ ਸਜ਼ਾਵਾਂ ਦਿਵਾਵਾਂਗੇ। ਤੇ ਅੱਜ ਖੁਦ ਆਦੇਸ਼ ਕਰਦਾ, ਬੇਅਦਬੀ ਉਹਦੇ ਆਦੇਸ਼ਾਂ ਦੇ ਅਨੁਸਾਰ ਹੀ ਹੁੰਦੀ ਹੈ। ਜਿਹੜੇ ਪੁਲਿਸ ਚੜ੍ਹ ਕੇ ਗਈ ਆ, ਉਹ ਭਗਵੰਤ ਸਿੰਘ ਮਾਨ ਕੋਲੇ ਗ੍ਰਹਿ ਵਿਭਾਗ ਹੈ, ਉਹਦੇ ਆਦੇਸ਼ਾਂ ਤੇ ਗਈ ਆ। ਝੂਠੇ, ਫਰੇਬੀ, ਲੋਭੀ, ਲਾਹਨਤੀ ਮੁੱਖ ਮੰਤਰੀ ਨੂੰ ਲਾਹਨਤਾਂ ਕਿਸਾਨੀ ਵੱਲੋਂ ਤਾਂ ਪੈਣਗੀਆਂ ਹੀ ਪੈਣਗੀਆਂ, ਜਿਹੜੀ ਕਿ ਜਿੱਤ ਦੇ ਕਰੀਬ ਅੰਦੋਲਨ ਹੈ ਉਹਨੂੰ ਢਾਹ ਲਾਈ ਹੈ। ਕਾਰਪੋਰੇਟ ਜਿਹੜੇ ਦਿੱਲੀ ਤੋਂ ਲਾਲੇ ਚੱਲ ਕੇ ਆਏ ਵੀ ਕੀ ਸੈਟਿੰਗ ਕਰਕੇ ਆਏ ਆ, ਕੀ ਕਾਰਪੋਰੇਟ ਨਾਲ ਸੈਟਿੰਗ ਕਰਕੇ ਆਏ, ਕੀ ਬੀਜੇਪੀ ਆਰਐਸਐਸ ਨਾਲ ਸੈਟਿੰਗ ਕਰਕੇ ਆਏ, ਜਿਨ੍ਹਾਂ ਨੇ ਆਉਂਦੇ ਮੋਰਚਾ ਪਟਾਇਆ। ਗੁਰੂ ਸਾਹਿਬ ਕਦੀ ਕਿਸੇ ਬਖਸ਼ ਦੇਣਗੇ ਨਹੀਂ।
ਉਹਨਾਂ ਨੇ ਤਾਂ ਆਪਣਾ ਸਤਿਕਾਰ ਵੀਡੀਓ ਦੇ ਵਿੱਚ ਦਿਖਾ ਦਿੱਤਾ ਜੀ ਵੀ ਅਸੀਂ ਸਤਿਕਾਰ ਸਹਿਤ ਮਹਾਰਾਜ ਦੇ ਸਰੂਪ ਜਾਂ ਪੋਥੀ ਸਾਹਿਬ ਤੁਸੀਂ ਕਹਿ ਰਹੇ ਹੋ ਵੀ ਉਹ ਲੈ ਕੇ ਗਏ, ਪਰ ਤੁਸੀਂ ਇਲਜ਼ਾਮ ਲਾ ਰਹੇ ਹੋ, ਉਹਨਾਂ ਦਾ ਸਬੂਤ ਕੀ ਹੈ ਜੀ ਤੁਹਾਡੇ?
ਸਾਡੇ ਵਪਾਰੀ ਭਰਾਵਾਂ ਨੂੰ ਨੁਕਸਾਨ ਹੋਇਆ, ਸਾਡੇ ਕਰਕੇ ਨਹੀਂ ਹੋਇਆ। ਸੜਕਾਂ ਰੋਕੀਆਂ ਨੇ ਹਰਿਆਣਾ ਸਰਕਾਰ ਨੇ, ਬੈਰੀਕੇਡ ਲਾਏ ਹਰਿਆਣਾ ਸਰਕਾਰ ਨੇ, ਜਿਹੜੇ ਪਿੱਲਰ ਬਣਾਏ ਹਰਿਆਣਾ ਸਰਕਾਰ ਨੇ, ਤੇ ਇੱਕਦਮ ਅੱਧੇ ਘੰਟੇ 'ਚ ਕਿਵੇਂ ਬਿਆਨ ਬਦਲ ਗਏ ਵੀ ਇਹਨਾਂ ਕਰਕੇ ਘਾਟਾ ਹੋਇਆ, ਇਹਨਾਂ ਕਰਕੇ ਨਸ਼ਾ ਵੱਧ ਗਿਆ, ਇਹਨਾਂ ਕਰਕੇ ਬੇਰੁਜ਼ਗਾਰੀ ਹੋ ਗਈ।
ਇੰਨੇ ਸਾਲਾਂ ਤੋਂ ਤਾਂ ਸੜਕ ਤੇ ਨਹੀਂ ਬੈਠੇ ਸੀ, ਪਹਿਲੋਂ ਤੁਸੀਂ ਕੀ ਕੀ ਦਿੱਤਾ? ਹੁਣ ਹਟ ਗਏ, ਹੁਣ ਕਿੰਨੇ ਕੁ ਨੂੰ ਰੋਜ਼ਗਾਰ ਦੇ ਦੋਗੇ? ਕਿੰਨੇ ਕੁ ਨਸ਼ੇ ਰੋਕ ਲੋਗੇ? ਕਿੰਨੀਆਂ ਕੁ ਫਰੋਤੀਆਂ ਰੋਕ ਲੋਗੇ? ਇਹ ਅਖੌਤੀ ਮੁੱਖ ਮੰਤਰੀ ਜਿਹੜਾ ਕਿ ਮਤਲਬ ਸਟੇਟ ਚਲਾਉਂਦਾ ਚਲਾਉਂਦਾ ਸਟੇਟ ਚਲਾਉਣ ਲੱਗ ਗਿਆ।
ਉਹਨਾਂ ਨੇ ਤੁਹਾਨੂੰ ਅਪੀਲਾਂ ਹੀ ਕਰੀਆਂ ਵੀ ਤੁਸੀਂ ਸਾਡੇ ਆਪਣੇ, ਅਸੀਂ ਤੁਹਾਡੇ ਨਾਲ ਆ, ਫਿਰ ਤੁਹਾਨੂੰ ਹੁਣ ਉਹ ਆਪਣੇ ਲੱਗਦੇ ਆ?
ਹਾਂ, ਅੱਖਾਂ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ। ਤੇ ਅੱਜ ਉਹੀ
ਉਹ ਕਹਿੰਦੇ ਤੁਸੀਂ 2.5-2.5 ਲੱਖ ਦੀਆਂ ਟਰਾਲੀਆਂ ਪਿੱਛੇ ਵਿਧਾਇਕਾਂ ਤੇ ਇਲਜ਼ਾਮ ਲਾਤਾ ਵੀ ਵਿਧਾਇਕ 2.5-2.5 ਲੱਖ ਦੀਆਂ ਟਰਾਲੀਆਂ ਤੁਹਾਡੀਆਂ ਚੋਰੀ ਕਰਨਗੇ। ਇਹ ਤੁਹਾਨੂੰ ਇਸ ਗੱਲ ਦੇ ਉੱਤੇ ਯਕੀਨ ਵੀ ਆਉਂਦਾ? ਅਜਿਹੇ ਬਿਆਨ ਫਿਰ ਉਹਨਾਂ ਦਾ ਵਿਧਾਇਕ ਦੇ ਰਹੇ ਆ।
ਉਹਨਾਂ ਦੇ ਸਾਬਤ ਇਹ ਹੁੰਦਾ ਵੀ 2.5 ਲੱਖ ਦੀ ਟਰਾਲੀ ਨਹੀਂ ਚੋਰੀ ਕਰੂਗਾ, ਇਹਦਾ ਮਤਲਬ ਉਹ 25-25 2-2 ਕਰੋੜ ਵਾਲੇ ਚੋਰ ਨੇ। ਜਿਹੜਾ ਟਰਾਲੀ ਦੀ ਚੋਰੀ ਤੇ ਮਰ ਗਿਆ, ਜਿਹੜਾ ਕਿਸਾਨਾਂ ਦੇ ਦਸਾਂ ਨੌਂ ਦੀ ਕਮਾਈ ਦੇ ਸਮਾਨ ਤੇ ਬੇਈਮਾਨ ਹੋ ਗਿਆ, ਉਹ ਰਾਜਾਂ ਤੇ ਕੀ ਰਾਖੀ ਕਰ ਲੂਗਾ? ਕੀ ਸਟੇਟ ਦਾ ਉਹ ਨੁਮਾਇੰਦਗੀ ਕਰ ਲੂਗਾ? ਕੀ ਆਪਣੇ ਹਲਕੇ ਦਾ ਵਿਕਾਸ ਕਰਾ ਲੂਗਾ? ਭਗਵੰਤ ਮਾਨ ਸਰਕਾਰ ਚੋਰ ਹੈ, ਸਾਡੀ ਪੁਲਿਸ ਚੋਰ ਹੈ, ਜਿਹਨੇ ਸਾਡਾ ਸਮਾਨ ਚੋਰੀ ਕੀਤਾ, ਜਿਹਦੀ ਦੇਖ ਰੇਖ 'ਚ ਹੋਇਆ।
ਬੀਤੇ ਸਮੇਂ ਕਿਸਾਨਾਂ ਦੇ ਉੱਤੇ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਜਾਂਦਾ ਹੈ, ਮੋਰਚੇ ਚੁਕਾਏ ਜਾਂਦੇ ਹੈ, ਜਿਸ ਤੋਂ ਬਾਅਦ ਬਹੁਤ ਸਾਰੇ ਸਵਾਲ ਸਰਕਾਰ ਦੇ ਉੱਤੇ ਕਿਸਾਨਾਂ ਵੱਲੋਂ ਖੜ੍ਹੇ ਕੀਤੇ ਜਾਂਦੇ, ਪਰ ਅੱਜ ਇੱਕ ਵੱਖਰੀ ਹੀ ਗੱਲ ਕਿਸਾਨਾਂ ਵੱਲੋਂ ਰੱਖੀ ਗਈ ਹੈ ਕਿ ਸਾਡੇ ਕਿਸਾਨ ਜੋ ਹੁਣ ਡਿਟੇਨ ਕੀਤੇ ਗਏ ਸੀ, ਜੇਲ੍ਹਾਂ ਤੋਂ ਬਾਹਰ ਆਏ ਆ, ਉਹਨਾਂ ਨੇ ਆ ਕੇ ਦੱਸਿਆ ਹੈ ਕਿ ਮੋਰਚੇ ਦੇ ਵਿੱਚ ਪੁਲਿਸ ਦੇ ਵੱਲੋਂ ਗੁਰਬਾਣੀ ਦੀ ਬੇਅਦਬੀ ਕੀਤੀ ਗਈ ਹੈ, ਗੁਰਬਾਣੀ ਖੰਡਿਤ ਹੋਈ ਹੈ। ਸੋ ਕੀ ਪੂਰਾ ਮਸਲਾ ਹੈ ਉਹ ਪਹਿਲਾਂ ਜਾਣਦੇ ਹਾਂ। ਅੱਜ ਕਾਫੀ ਦਿਨ ਹੋ ਚੁੱਕੇ ਆ, ਸਵਾਲ ਟਰਾਲੀਆਂ ਦੇ, ਸਮਾਨ ਚੋਰੀ ਦੇ ਪਹਿਲਾਂ ਹੀ ਖੜ੍ਹੇ ਸੀ, ਤੇ ਅੱਜ ਤੁਸੀਂ ਨਵੀਂ ਗੱਲ ਆ ਕੇ ਦੱਸੀ ਹੈ ਕਿ ਬੇਅਦਬੀ ਹੋਈ ਹੈ। ਕਿਵੇਂ ਬੇਅਦਬੀ ਹੋਈ ਹੈ ਜੀ?
ਦੇਖੋ, 3 ਦਿਨ ਪਹਿਲੋਂ ਹੀ ਜਦੋਂ ਹੀ ਮਾਤਾ ਜੀ ਬਾਹਰ ਆਉਂਦੇ ਨੇ, ਕਿਉਂਕਿ ਇਹਨਾਂ ਨੂੰ 19 ਤਰੀਕ ਨੂੰ ਰਾਤ ਨੂੰ ਜਦੋਂ ਬਾਣੀ ਦੀ ਚੱਲ ਰਹੇ ਜਿਹੜੇ ਜਪਜੀ ਸਾਹਿਬ ਦੇ ਅਖੰਡ ਜਾਪ ਨੇ, ਉਹਨਾਂ ਨੂੰ ਖੰਡਿਤ ਕਰਕੇ ਜਦੋਂ ਪੋਥੀ ਸਾਹਿਬ ਲੈ ਜਾਈ ਜਾਂਦੀ ਹੈ, ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਅਗਲੇ ਦਿਨ ਇਹਨਾਂ ਨੂੰ ਰਾਤ ਨੂੰ ਛੱਡਿਆ ਜਾਂਦਾ ਹੈ, ਅਗਲੇ ਦਿਨ ਇਹ ਫਰੀਦਕੋਟ ਜਾਂਦੇ ਆ। 3 ਦਿਨਾਂ ਬਾਅਦ ਜਦੋਂ ਬਾਹਰ ਆਉਂਦੇ ਆ, ਸਾਡੇ ਕੋਲੇ ਗੱਲ ਆਉਂਦੀ ਹੈ। ਆਉਂਦਿਆਂ ਸਾਰੀ ਅਸੀਂ ਮੀਡੀਆ ਦੇ ਸਾਹਮਣੇ ਰੱਖੀ ਹੈ ਵੀ ਮਾਤਾ ਜੀ ਜਦੋਂ ਵੀ ਥੋੜ੍ਹੇ ਠੀਕ ਹੋਣਗੇ, ਕਿਉਂਕਿ ਇਹ ਬਹੁਤ ਭਾਵੁਕ ਹੋ ਕੇ ਬਹੁਤ ਜ਼ਿਆਦਾ ਜਿਹੜੇ ਸਟ੍ਰੈਸ 'ਚ ਆ ਗਏ ਵੀ ਜਿਹੜੇ ਮੌਕੇ 'ਤੇ ਤਾਬਿਆਂ 'ਤੇ ਬੈਠੇ ਸੀ, ਜਦੋਂ ਤਾਬਿਆਂ 'ਤੇ ਬੈਠੇ ਹੋਏ ਸ਼ਬਦ ਗੁਰੂ ਦਾ ਜਾਪ ਕਰ ਰਹੇ ਹੋਣ, ਗੁਰਬਾਣੀ ਨਾਲ ਜੁੜੇ ਹੋਣ, ਤੇ ਉਦੋਂ ਉਹਨਾਂ ਸਾਹਮਣੇ ਵਰਤੀਵਾ ਹੋਏ, ਸੁਭਾਵਿਕ ਹੈ ਵੀ ਉਹਨਾਂ ਦਾ ਜਿਹੜਾ ਇੱਕ ਸੰਤੁਲਨ ਹੈ ਵਿਗੜ ਜਾਂਦਾ ਹੈ। ਤੇ ਉਸ ਤੋਂ ਪਤਾ ਲੱਗਦਾ ਹੀ ਅੱਜ ਹਿਸਾਰ ਤੋਂ ਨਾਰਨੌਲ ਤਹਿਸੀਲ ਤੋਂ ਮੋਠ ਪਿੰਡ ਹੈ, ਉੱਥੋਂ ਦੇ ਨੇ ਮਾਤਾ ਦਲਜੀਤ ਕੌਰ ਜੀ। ਅੱਜ ਸਵੇਰੇ ਉਹਨਾਂ ਨੂੰ ਲੈ ਕੇ ਕੱਲ੍ਹ ਵੀ ਰਾਤ ਨੂੰ ਗੱਲ ਹੋਈ ਜਾਂਦੀ ਵੀ ਮੈਂ ਆਪਣੀ ਗੱਲ ਜਨਤਾ ਤੱਕ ਪਹੁੰਚਾਉਣਾ ਚਾਹੁੰਦਾ ਹਾਂ। ਮਾਤਾ ਸਾਡੀ ਕਹਿੰਦੀ ਵੀ ਮੈਂ ਆਪਣੀ ਜਿਹੜੀ ਹੱਡ ਬੀਤੀ ਹੈ, ਜਿਹੜੀ ਰੂਹ ਹੂਬਹੂ ਮੈਂ ਜਿਹੜੀ ਗੱਲ ਹੈ ਆਪਣੇ ਸਿੱਖ ਜਗਤ ਤੱਕ, ਆਪਣੇ ਗੁਰੂ ਗ੍ਰੰਥ ਸਾਹਿਬ ਨੂੰ, ਸ਼ਬਦ ਗੁਰੂ ਨੂੰ ਮੰਨਣ ਵਾਲੇ ਲੋਕਾਂ ਤੱਕ ਪਹੁੰਚਾਉਣੀ ਚਾਹੁੰਦੀ ਹਾਂ, ਤੇ ਅੱਜ ਇਹ ਇਸ ਕਰਕੇ ਪੀਸੀ ਰੱਖੀ ਗਈ।
ਸੋ ਇਸ ਤੋਂ ਪਹਿਲਾਂ ਅਗਲੇ ਸਵਾਲਾਂ ਵੱਲ ਜਾਈਏ, ਪਹਿਲਾਂ ਮਾਤਾ ਜੀ ਤੋਂ ਹੀ ਪੁੱਛਦੇ ਹਾਂ। ਮਾਤਾ ਜੀ, ਤੁਹਾਡਾ ਨਾਂ ਕੀ ਹੈ ਤੇ ਘਟਨਾ ਕੀ ਹੈ ਪੂਰੀ, ਉਹਦੇ ਬਾਰੇ ਦੱਸਣਾ ਕਰੋ ਜੀ।
ਮੇਰਾ ਨਾਮ ਜੀ ਦਲਜੀਤ ਕੌਰ ਹੈ, ਮੈਂ ਹਿਸਾਰ ਡਿਸਟ੍ਰਿਕਟ ਤੋਂ, ਹਰਿਆਣਾ ਤੋਂ ਹਾਂ ਪਿੰਡ ਮੋਠ ਹੈ ਜੀ, ਤੇ ਕਈ ਦਿਨਾਂ ਤੋਂ ਮੈਂ ਉੱਥੇ ਰਹਿ ਰਹੀ ਸੀ। ਅਖੰਡ ਜਾਪ ਜਿਹੜੇ ਚੱਲ ਰਹੇ ਸੀ, ਉਹਦੀ ਰੋਲ ਡਿਊਟੀ ਮਗਰ ਲਾ ਰਹੀ ਸੀ। ਤੇ 19 ਤਰੀਕ ਰਾਤ ਨੂੰ 810 ਮੇਰੀ ਡਿਊਟੀ ਸੀ ਜੀ, ਤੇ ਮੈਂ ਲਗਭਗ 8:30 ਦਾ ਟਾਈਮ ਸੀ ਤੇ ਉਦੋਂ ਬਾਹਰ ਆਵਾਜ਼ਾਂ ਆਉਣ ਲੱਗ ਗਈਆਂ, ਲਾਠੀਆਂ ਸੋਟੀਆਂ ਜਿਹੜੀਆਂ ਮਾਰ ਰਹੇ ਸੀ ਪੁਲਿਸ। ਮੈਨੂੰ ਪਤਾ ਨਹੀਂ ਸੀ ਪੁਲਿਸ ਮਾਰ ਰਿਹਾ ਜਾਂ ਕੋਈ, ਆਵਾਜ਼ ਆ ਰਹੀ ਸੀ ਤੇ ਖੂਬ ਸ਼ੋਰ ਸ਼ਰਾਬਾ ਹੋ ਰਿਹਾ ਸੀ। ਉਹ ਠਾ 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 ਦੀ ਆਵਾਜ਼ ਆ ਰਹੀ ਸੀ, ਭੰਨ ਤੋੜ ਹੋ ਰਹੀ ਸੀ ਲਾਠੀਆਂ ਨਾਲ, ਸੋਟੀਆਂ ਡੰਡਿਆਂ ਨਾਲ। ਤੇ ਮੈਂ ਸੋਚਿਆ ਪਤਾ ਨਹੀਂ ਕੀ ਬਾਹਰ ਹੋ ਰਿਹਾ ਹੈ। ਫਿਰ ਇੰਨੇ ਨੂੰ ਮੈਂ ਆਈ ਤੇ ਸਾਹਮਣੇ ਮੈਨੂੰ ਲੇਡੀ ਪੁਲਿਸ ਸਾਹਮਣੇ, ਉਹ ਜਿੱਥੇ ਸ਼ੈੱਡ ਬਣਿਆ ਹੋਇਆ ਸੀ, ਗੁਰੂ ਮਹਾਰਾਜ ਦਾ ਪੋਥੀ ਸਾਹਿਬ ਸਰੂਪ ਰੱਖਿਆ ਹੋਇਆ ਸੀ, ਉੱਥੇ ਸਾਹਮਣੇ ਮੈਨੂੰ ਬੀਬੀਆਂ ਦੇਖੀਆਂ ਪੁਲਿਸ ਵਾਲੀਆਂ। ਤੇ ਮੈਂ ਕਿਹਾ ਇਹ ਤਾਂ ਫਿਰ ਆ ਗਏ ਨੇ, ਇੱਥੇ ਵੀ ਆ ਗਏ ਨੇ। ਪਰ ਉਸ ਤੋਂ ਬਾਅਦ ਮੈਨੂੰ ਉਠਾ ਦਿੱਤਾ ਗਿਆ ਧੱਕੇ ਨਾਲ। ਮੈਂ ਕਿਹਾ ਅਖੰਡ ਜਾਪ ਹੈ ਤੇ ਇੱਥੇ ਇਹਨੂੰ ਖੰਡਿਤ ਹੋ ਜਾਏਗਾ ਉੱਠਣ ਨਾਲ, ਤੇ ਅਸੀਂ ਤਾਂ ਨਹੀਂ ਇੱਥੇ ਵੀ ਇੱਥੋਂ ਜਾਣਾ। ਚਲੋ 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 ਚਲੋ, ਬਾਹਰ ਚੱਲੋ, ਬਾਹਰ ਚੱਲੋ, ਬੀਬੀਆਂ ਨਾਲ ਚੱਲੋ, ਬੀਬੀਆਂ ਨੂੰ ਲੈ ਕੇ ਜਾਓ।
ਤੁਹਾਨੂੰ ਅਪਸ਼ਬਦ ਬੋਲੇ ਗਏ, ਧੱਕੇ ਮਾਰੇ ਗਏ, ਕਿਸ ਤਰ੍ਹਾਂ ਦਾ ਵਿਹਾਰ ਸੀ ਉਹ?
ਨਹੀਂ ਜੀ, ਆਪਾਂ ਗਲਤ ਕੁਛ ਕਹਿਣਾ ਨਹੀਂ, ਧੱਕੇ ਵੀ ਨਹੀਂ ਮਾਰੇ, ਅਪਸ਼ਬਦ ਵੀ ਧੱਕੇ ਨਾਲ ਇਹ ਕਿਹਾ ਚੱਲੋ ਵੀ ਜਾਓ ਇੱਥੋਂ ਜਾਓ। ਫਿਰ ਮੈਂ ਕਿਹਾ, ਇੱਕ ਪੁਲਿਸ ਆਫੀਸਰ ਸੀ, ਮੈਂ ਉਹਦੇ ਅੱਗੇ ਰਿਕੁਐਸਟ ਕੀਤੀ, ਮੈਂ ਕਿਹਾ ਸਰ ਜੀ, ਇੱਥੇ ਨਾ ਵੀ ਇਹ ਅਖੰਡ ਜਾਪ ਕਰ ਰਹੇ, ਜਾਪ ਚੱਲ ਰਹੇ ਨੇ, ਜੋ ਕਿ 4 ਮਹੀਨੇ, 26 ਤਰੀਕ ਨੂੰ 4 ਮਹੀਨੇ ਹੋ ਜਾਣਗੇ, ਅੱਜ 19 ਹੈ, 4 ਮਹੀਨੇ ਪੂਰੇ ਕੰਪਲੀਟ ਹੋ ਜਾਣਗੇ, ਤੇ ਅਖੰਡ ਜੋਤ ਵੀ ਜਲ ਰਹੀ ਹੈ। ਇਹ ਵਸਦੇ ਮੀਂਹ ਵਿੱਚ, ਗੜਿਆਂ ਵਿੱਚ, ਤੂਫਾਨ ਵਿੱਚ, ਹਨੇਰੀ ਵਿੱਚ ਇੱਕ ਇੱਕ ਸੈਕਿੰਡ ਵੀ ਨਹੀਂ ਰੁਕਿਆ, ਤੇ ਇਹਨੂੰ ਅਸੀਂ ਛੱਡ ਕੇ ਕਿਵੇਂ ਚਲੇ ਜਾਈਏ? ਮੈਂ ਕਿਹਾ ਜਦੋਂ ਤੱਕ ਸਾਡੀ ਪੋਥੀ ਸਾਹਿਬ ਇੱਥੇ ਪਏ ਨੇ, ਸਾਡੇ ਗੁਰੂ ਸਾਹਿਬ ਇੱਥੇ ਨੇ, ਅਸੀਂ ਨਹੀਂ ਇੱਥੋਂ ਨਿਕਲਦੇ। ਕਹਿੰਦੇ ਨੇ ਨਹੀਂ, ਤੁਸੀਂ ਚੱਲੋ, ਤੁਸੀਂ ਚੱਲੋ, ਤੁਸੀਂ ਚੱਲੋ, ਅਸੀਂ ਗੁਰੂ ਇਹਨੂੰ, ਮੈਂ ਵੀ ਸਿੱਖ ਹਾਂ, ਮੈਂ ਵੀ ਸਿੱਖ ਹਾਂ ਤੇ ਸਨਮਾਨ ਨਾਲ ਲੈ ਕੇ ਜਾਵਾਂਗੀ ਪੋਥੀ ਸਾਹਿਬ ਨੂੰ।
ਪਰ ਉਹਨਾਂ ਨੇ ਤਾਂ ਵੀਡੀਓਜ਼ ਜਾਰੀ ਕੀਤੀਆਂ ਮਾਤਾ ਜੀ ਵੀ ਬੜੇ ਸਨਮਾਨ ਦੇ ਨਾਲ ਗੁਰੂ ਸਾਹਿਬ ਦੇ ਸਰੂਪ ਉੱਥੋਂ ਉਹ ਲੈ ਕੇ ਗਏ ਆ।
ਸਰੂਪ ਲੈ ਕੇ, ਸਨਮਾਨ ਨਾਲ ਸਰੂਪ ਨੂੰ ਤਾਂ ਲੈ ਗਏ ਨੇ, ਮਤਲਬ ਬਾਣੀ ਤਾਂ ਖੰਡਿਤ ਹੋ ਗਈ ਹੈ ਨਾ। ਬਾਣੀ ਅਖੰਡ ਜਿਹੜਾ ਜਾਪ ਸੀ, ਅਖੰਡ ਜਿਹੜਾ ਕਿ ਨਾਨ ਸਟਾਪ ਹੁੰਦਾ ਹੈ ਵੀ ਇੱਕ ਇੱਕ ਸੈਕਿੰਡ ਵੀ ਨਹੀਂ ਰੁਕਣਾ ਹੁੰਦਾ, ਉਹ ਤੇ ਸਵੇਰੇ ਭੋਗ ਪੈਣੇ ਸੀ। ਹਰ ਰੋਜ਼ ਬਕਾਇਦਾ ਦੇਗ ਬਣਦੀ ਹੈ ਪੂਰੀ ਮਰਿਆਦਾ ਨਾਲ, ਉਹਦੇ ਅਰਦਾਸ ਹੁੰਦੀ ਹੈ, ਭੋਗ ਪੈਂਦੇ ਨੇ।
ਉੱਥੇ ਕੋਈ ਅਰਦਾਸ ਨਹੀਂ ਕੀਤੀ ਗਈ ਉਸ ਸਮੇਂ ਜਦੋਂ ਉਹ ਸਰੂਪ ਜਾਂ ਪੋਥੀ ਸਾਹਿਬ ਲੈ ਕੇ ਗਏ?
ਉਸ ਟਾਈਮ ਮੈਨੂੰ ਜਦ ਬਾਰ-ਬਾਰ ਫੋਰਸ ਕਰ ਰਹੇ ਸੀ, ਚਲੋ ਚਲੋ, ਨਿਕਲੋ ਨਿਕਲੋ ਨਿਕਲੋ, ਉਹ ਅਰਦਾਸ ਮੈਂ ਜਦੋਂ ਬਾਹਰ ਨਿਕਲੀ, ਉਸ ਤੋਂ ਬਾਅਦ ਕਹਿੰਦੇ ਨੇ ਹੋਈ ਹੈ, ਪਰ ਮੈਂ ਅਰਦਾਸ ਵਿੱਚ ਸ਼ਾਮਲ ਨਹੀਂ ਸੀ। ਅਰਦਾਸ
ਕੋਈ ਉਹਨਾਂ ਦਾ ਵਤੀਰਾ ਕਿਸ ਤਰ੍ਹਾਂ ਦਾ ਸੀ, ਉਹਨਾਂ ਦੀ ਵੇਸ਼ਭੂਸ਼ਾ? ਕਿਉਂਕਿ ਗੁਰੂ ਸਾਹਿਬ ਦੀ ਹਜ਼ੂਰੀ 'ਚ ਜਦੋਂ ਪੁਲਿਸ ਵਾਲੇ ਵੀ ਜਾਂਦੇ ਆ ਤਾਂ ਨਿਮਰ ਹੋ ਕੇ, ਨੀਵੇਂ ਹੋ ਕੇ ਜਾਂਦੇ।
ਨਿਮਰ ਹੋ ਕੇ, ਉਹਨਾਂ ਵਰਦੀਆਂ ਤਾਂ ਪੂਰੀਆਂ ਪਾਈਆਂ ਹੀ ਹੋਈਆਂ ਸੀ ਜੋ ਪੁਲਿਸ ਦੀਆਂ ਹੁੰਦੀਆਂ ਨੇ, ਸਟਾਰ ਸਟੂਰ ਸਭ ਕੁਝ ਲਾਏ ਹੋਏ ਸੀ ਤੇ ਆਪਣੀ ਆਪਣੀ ਮਤਲਬ ਉਸੇ ਡਿਊਟੀ ਵਾਲੀ ਵਰਦੀ ਵਿੱਚ ਹੀ ਸੀ।
ਉਸ ਤੋਂ ਬਾਅਦ ਤੁਹਾਨੂੰ ਕਿੱਥੇ ਲੈ ਜਾਂਦੇ ਆ ਫਿਰ?
ਉਸ ਤੋਂ ਬਾਅਦ ਸਾਨੂੰ ਉਹਦਾ ਲਗਭਗ 1 ਕਿਲੋਮੀਟਰ ਹੋਏਗਾ ਨਾ, 1.5 ਕਿਲੋ, ਉਹ ਚੱਲਦੇ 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 ਸਾਨੂੰ ਗੱਡੀਆਂ ਜਿੱਥੇ ਖੜੀਆਂ ਨੇ, ਰਾਤ ਦਾ ਹਨੇਰਾ ਸੀ, 9 ਤੋਂ ਵੀ ਉੱਪਰ ਟਾਈਮ ਹੋ ਗਿਆ ਸੀ ਜਦੋਂ ਅਸੀਂ ਤੁਰ ਤੁਰ ਕੇ ਵੀ ਜਾਓ ਉੱਥੇ ਗੱਡੀਆਂ 'ਚ ਬੈਠਣਾ, ਗੱਡੀਆਂ 'ਚ ਬੈਠਣਾ। ਫਿਰ ਆ ਕੇ ਕਿੰਨੀ ਦੇਰ ਅਸੀਂ ਸੜਕ ਤੇ ਉੱਥੇ ਬੈਠੇ ਰਹੇ।
ਤੁਹਾਨੂੰ ਕਿਉਂ ਲੱਗਿਆ ਕਿ ਇਹ ਲੋਕਾਂ ਤੱਕ ਗੱਲ ਰੱਖਣੀ ਚਾਹੀਦੀ, ਜਾਂ ਤੁਸੀਂ ਆਗੂਆਂ ਨੂੰ ਦੱਸੀ ਆ ਕੇ ਕਿੰਨੇ ਕੁ ਜਿਹੜਾ ਹੈਗਾ ਤੁਹਾਨੂੰ ਅਫੈਕਟ ਕਰਿਆ ਇਸ ਘਟਨਾ ਨੇ, ਪ੍ਰਭਾਵਿਤ ਕਰਿਆ?
ਇਸ ਨੇ ਬਹੁਤ ਜ਼ਿਆਦਾ ਪ੍ਰਭਾਵਿਤ ਕਰਿਆ, ਕਿਉਂਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਨਾਨੇ, ਪ੍ਰਤੱਖ ਗੁਰੂ ਨਿਸਤਾਰੇ। ਸਾਡੇ ਮਨਾਂ ਵਿੱਚ ਗੁਰਬਾਣੀ ਦਾ ਬਹੁਤ ਜ਼ਿਆਦਾ ਸਤਿਕਾਰ ਹੈ, ਬਹੁਤ ਸਾਰਾ ਹਰ ਸਿੱਖ ਦੇ, ਜੋ ਵੀ ਕੋਈ ਸਿੱਖ ਹੈ, ਹਰ ਦੇ ਮਨ ਵਿੱਚ ਬਾਣੀ ਦਾ ਬਹੁਤ ਜ਼ਿਆਦਾ ਸਤਿਕਾਰ ਹੈ।
ਫਿਰ ਜੇਲ੍ਹ ਦੇ ਵਿੱਚ ਤੁਸੀਂ ਜਦੋਂ ਤੁਹਾਨੂੰ ਡਿਟੇਨ ਕੀਤਾ ਗਿਆ, ਉੱਥੇ ਤੁਹਾਡੀ ਗੱਲ ਹੋ ਸਕੀ ਸੀ ਕਿਸੇ ਨਾਲ ਇਸ ਬਾਬਤ, ਜਾਂ ਤੁਸੀਂ ਆਪਣੇ ਮਨ ਦੇ ਵਿੱਚ ਹੀ ਸੋਚਦੇ ਰਹੇ ਇਸ ਘਟਨਾ ਬਾਰੇ?
ਮੈਂ ਮਨ ਵਿੱਚ ਬਹੁਤ ਜ਼ਿਆਦਾ ਸੋਚ ਰਹੀ ਸੀ, ਪਰ ਜਿੰਨੇ ਵੀ ਆਸ-ਪਾਸ ਮੈਨੂੰ ਸਾਡੇ ਹੀ ਆਪਣੇ ਉਹ ਮਤਲਬ ਜਿਹੜੇ ਉੱਥੇ ਰਹਿ ਰਹੇ ਸੀ ਵੀਰ ਭਰਾ ਮੇਰੇ ਬੱਚੇ, ਉਹਨਾਂ ਨਾਲ ਮੈਂ ਬਾਰ-ਬਾਰ ਚਿੱਲਾ ਚਿੱਲਾ ਕੇ ਕਹਿੰਦੀ ਰਹੀ। ਮੈਂ ਕਿਹਾ ਬਾਕੀ ਤਾਂ ਜੋ ਗਲਤ ਹੋਇਆ ਹੈ ਹੋਇਆ, ਸਰਕਾਰਾਂ ਨੇ ਜ਼ੁਲਮ ਢਾਏ ਨੇ, ਕੀਤੇ ਨੇ, ਉਹ ਅੱਗੇ ਵੀ ਕਰਦੀਆਂ ਨੇ, ਅੱਜ ਕੋਈ ਨਵਾਂ ਨਹੀਂ ਆਪਣੇ ਨਾਲ ਹੋਇਆ। ਸਾਰੀਆਂ ਸਰਕਾਰਾਂ ਜਿਹੜੀਆਂ ਵੀ ਨੇ ਐਵੇਂ ਪਬਲਿਕ ਤੇ ਜ਼ੁਲਮ ਢਾਉਂਦੀ ਹੈ, ਤੇ ਪਰ ਜਿਹੜਾ ਬਾਣੀ ਨੂੰ ਖੰਡਿਤ ਕੀਤਾ ਨਾ, ਇਹ ਸਭ ਤੋਂ ਵੱਡਾ ਸਦਮਾ ਹੈ। ਇਹਨੇ ਸਾਡੀ ਆਤਮਾ ਨੂੰ ਵਲੂੰਧਰ ਕੇ ਰੱਖ ਦਿੱਤਾ ਹੈ। ਇਹਦੇ ਤੇ ਵੀ ਇਹਦਾ ਮਲਮ ਲਾਣੀ ਬਹੁਤ ਔਖੀ ਹੈ।
ਬਿਲਕੁਲ। ਔਲਖ ਸਾਹਿਬ, ਕਿਵੇਂ ਦੇਖਦੇ ਹੋ? ਸਰਕਾਰ ਤਾਂ ਕਹਿੰਦੀ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਦੇਵਾਂਗੇ, ਇਹ ਮੁੱਦੇ ਹਮੇਸ਼ਾ ਚੋਣਾਂ ਦੇ ਵਿੱਚ ਰਹਿੰਦੇ, ਇਲੈਕਸ਼ਨ 'ਚ ਰਹਿੰਦੇ ਆ। ਇਹ ਸਰਕਾਰ ਨੇ ਵੀ ਕਿਹਾ ਸੀ ਤੇ ਹੁਣ ਵੀ ਉਹ ਕਹਿੰਦੇ ਆ ਕਿ ਅਸੀਂ ਸੰਜੀਦਾ ਇਸ ਮਸਲੇ ਦੇ ਉੱਤੇ ਬੜੀ ਸੰਜੀਦਗੀ ਨਾਲ ਅਸੀਂ ਕੰਮ ਕਰ ਰਹੇ ਹਾਂ ਤੇ ਅਸੀਂ ਇਨਸਾਫ ਹੀ ਲੈ ਕੇ ਰਹਾਂਗੇ।
ਦੇਖੋ, ਭਗਵੰਤ ਸਿੰਘ ਮਾਨ ਜਦੋਂ ਸੱਤਾ 'ਚ ਆਉਂਦਾ ਨਾ, ਉਹ ਇਹੀ ਗੱਲਾਂ ਕਰਕੇ ਆਇਆ ਵੀ ਜਿਹੜੀਆਂ ਬੇਅਦਬੀਆਂ ਹੋਈਆਂ ਉਹਨਾਂ ਦਾ ਤੁਹਾਨੂੰ ਇਨਸਾਫ ਦਊਂਗਾ, ਦੋਸ਼ੀਆਂ ਨੂੰ ਜੇਲ੍ਹਾਂ ਅੰਦਰ ਡੱਕਾਂਗੇ, ਦੋਸ਼ੀਆਂ ਨੂੰ ਸਜ਼ਾਵਾਂ ਦਵਾਵਾਂਗੇ। ਤੇ ਅੱਜ ਖੁਦ ਆਦੇਸ਼ ਕਰਦਾ, ਬੇਅਦਬੀ ਉਹਦੇ ਆਦੇਸ਼ਾਂ ਦੇ ਅਨੁਸਾਰ ਹੀ ਹੁੰਦੀ ਹੈ। ਜਿਹੜੇ ਪੁਲਿਸ ਚੜ੍ਹ ਕੇ ਗਈ ਹੈ, ਉਹ ਭਗਵੰਤ ਸਿੰਘ ਮਾਨ ਕੋਲੇ ਗ੍ਰਹਿ ਵਿਭਾਗ ਹੈ, ਉਹਦੇ ਆਦੇਸ਼ਾਂ 'ਤੇ ਗਈ ਆ। ਤੇ ਬਿਲਕੁਲ ਅਸੀਂ ਦੁਬਾਰਾ ਤੋਂ ਕਲੀਅਰ ਕਰ ਦਿੰਦੇ ਹਾਂ, ਕਿਉਂਕਿ ਇਹ ਵੀਡੀਓ ਜਾਰੀ ਕਰਨ ਕੇ ਬਾਅਦ ਦੇਖੋ ਜੀ ਅਸੀਂ ਅਦਬ ਸਤਿਕਾਰ ਨਾਲ ਲੈ ਕੇ ਗਏ ਹਾਂ। ਜਿਹੜਾ ਲੈ ਕੇ ਗਏ ਨੇ ਉਹ ਸਤਿਕਾਰ ਨਾਲ ਲੈ ਕੇ ਗਏ ਨੇ, ਲੇਕਿਨ ਜਿਹੜੀ ਚੱਲ ਰਹੀ ਬਾਣੀ ਦੀ ਲੜੀ ਚੱਲ ਰਹੀ ਸੀ, ਜਿਹੜੇ ਅਖੰਡ ਜਾਪ ਜਪਜੀ ਸਾਹਿਬ ਦੇ ਚੱਲ ਰਹੇ ਸੀ, ਪੋਥੀ ਸਾਹਿਬ ਵੱਡੀ ਸਾਈਜ਼ ਦੀ ਪੋਥੀ ਸਾਹਿਬ ਸੀ, ਜਿਹਦੇ 'ਚ 20 ਜਪਜੀ ਸਾਹਿਬ ਦੇ ਪਾਠ ਹੁੰਦੇ ਆ, ਜਿਹੜੇ 48 ਘੰਟਿਆਂ ਦੇ ਵਿੱਚ ਪਹਿਲੋਂ ਪ੍ਰਾਰੰਭ ਕਰੀਦੇ ਆ, ਫਿਰ ਮੱਧ ਤੱਕ ਮੱਧ ਅਰਦਾਸ ਕਰਕੇ ਪ੍ਰਸ਼ਾਦ ਹੁੰਦੇ ਆ, ਫਿਰ ਸੰਪੂਰਨ ਹੁੰਦੇ ਆ, ਫਿਰ ਅਗਲੀ ਰੱਖੀ ਜਾਂਦੀ ਹੈ। ਜਿਹੜੇ 26 ਨਵੰਬਰ ਤੋਂ ਜਗਜੀਤ ਸਿੰਘ ਡੱਲੇਵਾਲ ਬੈਠੇ ਆ, 56 ਪੂਰੇ ਹੋ ਗਈ, 57ਵਾਂ ਸੀ। 18 ਤਰੀਕ ਨੂੰ ਰੱਖਿਆ ਗਿਆ, 19 ਨੂੰ ਮੱਧ ਹੋਇਆ, 19 ਰਾਤ ਨੂੰ ਇਹ ਘਟਨਾ ਹੁੰਦੀ ਹੈ। 20 ਨੂੰ ਸਵੇਰੇ 10 ਵਜੇ ਦੇ ਕਰੀਬ ਜਿਹੜੇ ਪਾਠ ਭੋਗ ਪਾਏ ਜਾਣੇ ਸੀ ਤੇ ਰੁਕ ਜਾਂਦੇ 12 ਘੰਟਿਆਂ ਨਾਲ ਗੁਰੂ ਸਾਹਿਬ ਨੇ ਕੀ ਜਿਹੜਾ ਕਿ ਇਹਨਾਂ ਦਾ ਨੁਕਸਾਨ ਕਰ ਦੇਣਾ ਸੀ। ਇਸ ਅਖੌਤੀ ਇਨਕਲਾਬੀ ਭਗਵੰਤ ਸਿੰਘ ਮਾਨ ਨੂੰ, ਝੂਠੇ ਫਰੇਬੀ ਲੋਭੀ ਲਾਹਨਤੀ ਮੁੱਖ ਮੰਤਰੀ ਨੂੰ ਲਾਹਨਤਾਂ ਕਿਸਾਨੀ ਵੱਲੋਂ ਤਾਂ ਪੈਣਗੀਆਂ ਹੀ ਪੈਣਗੀਆਂ, ਜਿਹੜੀ ਕਿ ਜਿੱਤ ਦੇ ਕਰੀਬ ਅੰਦੋਲਨ ਆ ਉਹਨੂੰ ਢਾਹ ਲਾਈ ਹੈ। ਕਾਰਪੋਰੇਟ ਜਿਹੜੇ ਦਿੱਲੀ ਤੋਂ ਲਾਲੇ ਚੱਲ ਕੇ ਆਏ ਵੀ ਕੀ ਸੈਟਿੰਗ ਕਰਕੇ ਆਏ ਆ, ਕੀ ਕਾਰਪੋਰੇਟ ਨਾਲ ਸੈਟਿੰਗ ਕਰਕੇ ਆਏ, ਕੀ ਬੀਜੇਪੀ ਆਰਐਸਐਸ ਨਾਲ ਸੈਟਿੰਗ ਕਰਕੇ ਆਏ, ਜਿਨ੍ਹਾਂ ਨੇ ਆਉਂਦੇ ਮੋਰਚਾ ਪਟਾਇਆ। ਤੇ ਜਿਹੜਾ ਗੁਰੂ ਸਾਹਿਬ ਨੇ, ਗੁਰੂ ਸਾਹਿਬ ਕਦੀ ਕਿਸੇ ਬਖਸ਼ ਦੇਣਗੇ ਨਹੀਂ।
ਉਹਨਾਂ ਨੇ ਤਾਂ ਆਪਣਾ ਸਤਿਕਾਰ ਵੀਡੀਓ ਦੇ ਵਿੱਚ ਦਿਖਾ ਦਿੱਤਾ ਜੀ ਵੀ ਅਸੀਂ ਸਤਿਕਾਰ ਸਹਿਤ ਮਹਾਰਾਜ ਦੇ ਸਰੂਪ ਜਾਂ ਪੋਥੀ ਸਾਹਿਬ ਤੁਸੀਂ ਕਹਿ ਰਹੇ ਹੋ ਵੀ ਉਹ ਲੈ ਕੇ ਗਏ, ਪਰ ਤੁਸੀਂ ਇਲਜ਼ਾਮ ਲਾ ਰਹੇ ਹੋ, ਉਹਨਾਂ ਦਾ ਸਬੂਤ ਕੀ ਹੈ ਜੀ ਤੁਹਾਡੇ ਕੋਲ?
ਜਿਹੜਾ ਅਸੀਂ ਇਲਜ਼ਾਮ ਲਾ ਰਹੇ, ਜਿਹੜੇ ਮਾਤਾ ਜੀ ਪਾਠ ਕਰ ਰਹੇ ਤਾਬਿਆਂ ਤੇ ਬੈਠੇ ਨੇ, 18 ਤਰੀਕ ਨੂੰ ਜਿਹੜਾ ਅਖੰਡ ਜਾਪ ਪ੍ਰਾਰੰਭ ਕਰਦੇ, 19 ਨੂੰ ਮੱਧ ਭੋਗ ਹੁੰਦਾ, 20 ਨੂੰ ਭੋਗ ਪੈਣਾ। ਸਾਡੀ ਅਖੰਡ ਜੋਤ ਜਿਹੜੀ ਲਗਾਤਾਰ ਚੱਲਦੀ ਆ ਰਹੀ ਹੈ, ਉਹ ਵੀ ਖੰਡਿਤ ਕੀਤੀ, ਉਹ ਬੰਦ ਕਰ।
ਉੱਥੇ ਕੋਈ ਵੀਡੀਓ ਵਗੈਰਾ ਬਣੀ ਸੀ, ਤੁਸੀਂ ਕਿਸੇ ਨੇ ਬਣਾਈ ਸੀ? ਕਿੰਨੇ ਬੰਦੇ ਮੌਕੇ ਤੇ ਹਾਜ਼ਰ ਸੀ ਉਸ ਸਮੇਂ?
ਜਿਹੜੀ ਵੀਡੀਓ ਬਣੀ ਸੀ ਉਹ ਮੋਬਾਈਲ ਵੀ ਖੋਲ੍ਹਿਆ ਗਿਆ, ਉਹ ਵੀ ਸਾਹਮਣੇ ਆ ਜਾਊਗਾ, ਉਹ ਕਿਹਦਾ ਮੋਬਾਈਲ ਸੀ, ਅਜੇ ਤੱਕ ਮੋਬਾਈਲ ਵੀ ਅੰਦਰ ਹੈ। ਜਿਹੜੀ ਉਹਨਾਂ ਨੇ ਵੀਡੀਓ ਬਣਾਈ ਉਹ ਦਿਖਾਤੀ। ਅਸੀਂ ਆਪ ਕਹਿੰਦੇ ਹਾਂ ਅਦਬ ਸਤਿਕਾਰ ਨਾਲ ਲੈ ਗਏ, ਪਾਲਕੀ ਸਾਹਿਬ ਤੇ ਲੈ ਗਏ, ਅਰਦਾਸ ਕਰਕੇ ਲੈ ਗਏ, ਉੱਥੇ ਜਾ ਕੇ ਅਰਦਾਸ ਕਰਕੇ ਜਿਹੜਾ ਰੱਖ ਕੇ ਆਏ। ਲੇਕਿਨ ਜਿਹੜਾ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਰਾਤ ਨੂੰ 8:30 ਵਜੇ ਜਦੋਂ ਜਾਪ ਚੱਲ ਰਿਹਾ, ਉਹ ਤਾਂ ਤੁਸੀਂ ਵੀ ਸੋਚ ਲਓ, ਅਸੀਂ ਵੀ ਸੋਚਦੇ ਹਾਂ ਵੀ 8:30 ਵਜੇ ਜਦੋਂ ਲੜੀਵਾਰ ਜਾਪ ਚੱਲ ਰਿਹਾ ਤੇ 8:30 ਵਜੇ ਤੇ ਕੋਈ ਭੋਗ ਨਹੀਂ ਪੈਂਦੇ, 8:30 ਵਜੇ ਤੇ ਕੋਈ ਜਿਹੜਾ ਆਪਾਂ ਸਮਾਪਤੀ ਨਹੀਂ ਕਰਦੇ ਪਾਠ ਦੀ, ਉਹਦੇ ਅਖੰਡ ਜਾਪ ਹੀ ਚੱਲ ਰਿਹਾ ਨਾ। ਤੇ 8:30 ਵਜੇ ਪਾਠ ਨੂੰ ਵਿੱਚ ਰੁਕਾ ਕੇ ਸਾਡੀ ਉੱਥੇ ਮਾਤਾ ਬੈਠੀ ਹੈ, ਪਾਠ ਕਰ ਰਹੀ ਹੈ, ਇਹਨੂੰ ਉਠਾ ਕੇ ਤੇ ਜਿਹੜਾ ਅਖੰਡ ਜਾਪ ਨੂੰ ਜਿਹੜਾ ਖੰਡਿਤ ਕਰਕੇ ਵਿੱਚ ਰੋਕ ਕੇ ਕੀਤਾ ਜਾਂਦਾ, ਉਹ ਤੇ ਸ਼ਰੇਆਮ ਬੇਅਦਬੀ ਹੈ। ਉਹਦਾ ਸਬੂਤ ਦੇਣ ਦੀ ਕੀ ਲੋੜ ਹੈ? ਆਪ ਉਹਨਾਂ ਦੇ ਕੈਮਰੇ ਦਿਖਾ ਰਿਹਾ ਨਾ ਵੀ ਪਾਠ ਚੱਲ ਰਿਹਾ ਸੀ, ਅਰਦਾਸ ਕਰਕੇ ਲੈ ਕੇ ਚੱਲੇ ਆ, ਉਹਨਾਂ ਦੇ ਕੈਮਰੇ ਆਪਣੇ ਦਿਖਾ ਰਿਹਾ। ਦੂਜਾ ਨੰਬਰ ਇਹ ਵੀ ਗੱਲ ਆ ਰਹੀ ਵੀ ਸੜਕ ਤੇ ਕਿਉਂ ਲੈ ਕੇ ਜਾਂਦੇ ਆ। ਇਹ ਸੜਕ ਨਹੀਂ ਸੀ, ਉਹ ਸਾਡੇ 401 ਦਿਨਾਂ ਤੋਂ ਬਣੇ ਹੋਏ ਘਰ ਸੀ, ਉੱਥੇ ਪਿੰਡ ਵਸੇ ਹੋਇਆ ਸੀ, ਪੂਰੇ ਟਰਾਲੀਆਂ ਸੀ ਔਰ ਇਹ 10 ਫੁੱਟ ਸਾਈਡ ਤੇ ਪੱਕਾ ਸ਼ੈੱਡ ਲਗਾ ਕੇ ਨੀਚੇ ਵਧੀਆ ਟਰਾਲੀ ਸਾਫ਼ ਸੁਥਰੀ 'ਚ ਪਾਲਕੀ ਨੂਮਾ ਬਣਾ ਕੇ ਉਹ 'ਚ ਅਦਬ ਸਤਿਕਾਰ ਦੇ ਨਾਲ ਬਿਲਕੁਲ ਜਿਹੜੇ ਸਿੰਘ ਸੀ ਚੜ੍ਹਦੀ ਕਲਾ ਵਾਲੇ ਅੰਮ੍ਰਿਤਧਾਰੀ ਸਿੰਘਾਂ, ਉਹਨਾਂ ਦੀ ਰਹਿਨਮਾਈ ਦੇ ਵਿੱਚ ਉਹ ਜਾਪ ਚੱਲ ਰਿਹਾ ਸੀ।
ਹਾਂ, ਇਹ ਤੁਸੀਂ ਗੱਲ ਕੀਤੀ ਵੀ ਹੈ ਤੇ ਮੈਂ ਵੀ ਸਵਾਲ ਇਹ ਕਰਨਾ ਚਾਹੂੰਗਾ ਵੀ ਬੀਤੇ ਸਮੇਂ ਦੌਰਾਨ ਵੀ ਕੁਝ ਅਜਿਹੀਆਂ ਘਟਨਾਵਾਂ ਹੋਈਆਂ ਜਿਨ੍ਹਾਂ 'ਚ ਬਾਅਦ 'ਚ ਕਿਹਾ ਗਿਆ ਵੀ ਆਪਣੀ ਆਪ ਦੇ ਬਚਾਅ ਦੇ ਲਈ ਬਾਣੀ ਦਾ ਸਹਾਰਾ ਇਸ ਕਰਕੇ ਲਿਆ ਜਾਂਦਾ, ਮੋਰਚਿਆਂ ਦੇ ਵਿੱਚ ਤਾਂ ਗੁਰੂ ਸਾਹਿਬ ਨੂੰ ਜਾਂ ਗੁਰਬਾਣੀ ਨੂੰ ਲਿਜਾਣਾ ਠੀਕ ਹੀ ਨਹੀਂ ਹੁੰਦਾ। ਇਹ ਸਵਾਲ ਵੀ ਬੀਤੇ ਸਮੇਂ ਦੇ ਵਿੱਚ ਉੱਠਿਆ ਜੀ, ਫਿਰ ਇਹਦਾ ਜਵਾਬ ਕੀ ਦਵੋਗੇ?
ਮੈਂ ਪਹਿਲਾਂ ਜਵਾਬ ਦੇ ਦਿੱਤਾ ਵੀ ਇਹ ਹੋ ਸਕਦਾ ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਘਰੋਂ ਪਰੌਂਠੇ ਖਾ ਕੇ ਬੁੱਧੀਜੀਵੀ ਜਿਹੜੇ ਕਈ ਗੱਲਾਂ ਕਹਿਣਗੇ। ਜਿੱਥੇ 401 ਦਿਨਾਂ ਤੋਂ ਮੋਰਚਾ ਚੱਲਿਆ ਹੋਵੇ, ਜਿੱਥੇ ਅਸੀਂ ਸਾਰੇ ਗੁਰੂਆਂ ਦੇ ਦਿਨ ਮਨਾਏ ਹੋਣ, ਅਖੰਡ ਪਾਠ ਕਰਾਏ ਹੋਣ, ਜਿੱਥੇ ਘਰ ਵਸੇ ਹੋਣ, ਜਿੱਥੇ ਘਰ ਵੀ ਉਜਾੜਿਆ ਨਾ, ਉਹ ਘਰ ਬਣੇ ਤੇ ਪਿੰਡ ਹੋ ਗਿਆ ਨਾ, ਚਾਰ ਚਫੇਰੋਂ ਸਾਰੇ ਪਿੰਡਾਂ ਦੇ ਲੋਕ ਆਉਂਦੇ, ਜਿੱਥੇ ਪੂਰੇ ਇੱਕ ਅਦਬ ਸਤਿਕਾਰ ਦੇ ਨਾਲ ਬਾਣੀ ਦਾ, ਜਿੱਥੇ ਜਦੋਂ ਦਾ ਡੱਲੇਵਾਲ ਜੀ ਬੈਠੇ ਨੇ, ਉਹ ਜਿਹੜਾ ਨਾਲ ਸਟੇਜ ਸੀ ਨਾ, ਉੱਥੇ ਡੇਲੀ ਜਿਹੜਾ ਧਮਤਾਨ ਸਾਹਿਬ ਤੋਂ ਕਥਾਵਾਚਕ ਆਉਂਦਾ, ਕਥਾ ਕਰਦਾ, ਕੀਰਤਨ ਢਾਡੀ ਰਾਗੀ ਜਥੇ ਆਉਂਦੇ ਨੇ, ਉਹ ਕਰਦੇ ਨੇ, ਭਾਸ਼ਣਬਾਜ਼ੀਆਂ ਬੰਦ ਨੇ ਉਦੋਂ ਤੋਂ, ਤੇ ਉੱਥੇ ਸਤਿਕਾਰ ਦੇ ਨਾਲ ਜਿਹੜਾ ਜਾਪ ਹੋ ਰਿਹਾ। ਤੇ ਇਸ ਕਰਕੇ ਉਹ ਪੋਥੀ ਸਾਹਿਬ ਤੋਂ ਜਿਹੜਾ ਜਪਜੀ ਸਾਹਿਬ ਦੀ ਪੋਥੀ ਹੈ, ਜਿਹੜੀ ਵੱਡੇ ਆਕਾਰ ਦੀ ਪੋਥੀ ਸੀ, ਉਹ ਤੋਂ ਜਾਪ ਹੋ ਰਹੇ ਸੀ। ਉਹ ਬੜੀ ਮਰਿਆਦਾ ਦੇ ਨਾਲ ਕਮਰਾ ਬਣਾ ਕੇ ਟਰਾਲੀ 'ਚ ਸੁਸ਼ੋਭਿਤ ਕੀਤੀ ਹੋਈ ਸੀ, ਸੜਕ ਤੋਂ 10 ਫੁੱਟ ਹਟ ਕੇ ਰੱਖੀ ਹੋਈ ਸੀ, ਔਰ ਉਹ ਕੋਈ ਸੜਕ ਨਹੀਂ ਸੀ, ਉਹ ਸਾਡੇ ਘਰ ਸੀ ਜਿਹੜਾ ਪਿੰਡ ਵਸਿਆ ਹੋਇਆ ਸੀ ਉਸ ਦੇ ਵਿੱਚ।
ਤੇ ਹੁਣ ਸਰਕਾਰ ਦਾ ਵੀ ਪੱਖ ਜਿਹੜਾ ਸੀਗਾ ਉਹ ਇਹ ਸੀ ਵੀ ਵਪਾਰ ਪ੍ਰਭਾਵਿਤ ਹੋ ਰਿਹਾ ਸੀ ਪੰਜਾਬ ਦਾ, ਪੰਜਾਬ ਦੇ ਹੋਰ ਤਬਕੇ ਪ੍ਰਭਾਵਿਤ ਹੋ ਰਹੇ ਸੀ, ਪੰਜਾਬ ਦੇ ਵਿੱਚ ਜਿਹੜੀ ਇਨਵੈਸਟਮੈਂਟ ਨਹੀਂ ਸੀ ਹੋ ਰਹੀ, ਜਿਹਦੇ ਕਰਕੇ ਬੇਰੁਜ਼ਗਾਰੀ ਵੱਧ ਰਹੀ ਸੀ, ਬੇਰੁਜ਼ਗਾਰੀ ਦੇ ਚੱਲਦਿਆਂ ਨਸ਼ਾ ਵੱਧ ਰਿਹਾ ਸੀ। ਸੋ ਇਹ ਸਾਰੀ ਚੀਜ਼ਾਂ ਤੁਹਾਡੇ ਮੋਰਚੇ ਕਰਕੇ ਚੱਲ ਰਹੀਆਂ ਸੀ।
ਹੁਣ ਪਤਾ ਲੱਗ ਜੂ ਨਾ, ਜਿਹੜੇ 75 ਸਾਲਾਂ, 76 ਸਾਲਾਂ ਤੋਂ, ਆਜ਼ਾਦੀ ਤੋਂ ਪਹਿਲਾਂ ਤੋਂ ਲੜਾਈ ਲੜ ਰਹੇ ਵੀ ਸਾਡੀ ਫਸਲਾਂ ਦੇ ਭਾਅ ਨਹੀਂ ਮਿਲ ਰਹੇ, ਅਸੀਂ ਬਰਬਾਦ ਹੋ ਰਹੇ ਹਾਂ, ਅਸੀਂ ਖੁਦਕੁਸ਼ੀਆਂ ਨੂੰ ਮਜਬੂਰ ਹੋ ਰਹੇ ਹਾਂ, ਉਹਨਾਂ ਨੂੰ ਕੋਈ ਘਾਟਾ ਨਹੀਂ। ਜਿਹੜੇ ਆਪਣੀ ਘੱਟ ਤੋਂ ਘੱਟ MSP, minimum support price, ਸਹਾਰਾ, ਘੱਟ ਤੋਂ ਘੱਟ ਸਹਾਰਾ ਲੱਭ ਰਹੇ ਆ, ਉਹਨਾਂ ਨੂੰ ਕੋਈ ਘਾਟਾ ਨਹੀਂ। ਠੀਕ ਹੈ, ਅਸੀਂ ਇਸ 'ਚ ਬਿਲਕੁਲ ਕੋਈ ਸ਼ੱਕ ਨਹੀਂ, ਸਾਡੇ ਵਪਾਰੀ ਭਰਾਵਾਂ ਨੂੰ ਨੁਕਸਾਨ ਹੋਇਆ, ਸਾਡੇ ਕਰਕੇ ਨਹੀਂ ਹੋਇਆ। ਸੜਕਾਂ ਰੋਕੀਆਂ ਨੇ ਹਰਿਆਣਾ ਸਰਕਾਰ ਨੇ, ਬੈਰੀਕੇਡ ਲਾਏ ਹਰਿਆਣਾ ਸਰਕਾਰ ਨੇ, ਜਿਹੜੇ ਪਿੱਲਰ ਬਣਾਏ ਹਰਿਆਣਾ ਸਰਕਾਰ ਨੇ। ਇਹ ਵੱਖ-ਵੱਖ ਸਮਿਆਂ ਤੇ ਆ ਸਾਡੇ ਅਖੌਤੀ ਇਨਕਲਾਬੀ ਸਰਕਾਰ ਭਗਵੰਤ ਮਾਨ ਇਹ ਵੀ ਬੋਲਦੇ ਰਹੇ, ਤੇ ਇੱਕਦਮ ਅੱਧੇ ਘੰਟੇ 'ਚ ਕਿਵੇਂ ਬਿਆਨ ਬਦਲ ਗਏ ਵੀ ਇਹਨਾਂ ਕਰਕੇ ਘਾਟਾ ਹੋਇਆ, ਇਹਨਾਂ ਕਰਕੇ ਨਸ਼ਾ ਵੱਧ ਗਿਆ, ਇਹਨਾਂ ਕਰਕੇ ਬੇਰੁਜ਼ਗਾਰੀ ਹੋ ਗਈ। ਇੰਨੇ ਸਾਲਾਂ ਤੋਂ ਤਾਂ ਸੜਕ ਤੇ ਨਹੀਂ ਬੈਠੇ ਸੀ, ਪਹਿਲੋਂ ਤੁਸੀਂ ਕੀ ਕੀ ਦਿੱਤਾ? ਹੁਣ ਹਟ ਗਏ, ਹੁਣ ਕਿੰਨੇ ਕੁ ਨੂੰ ਰੋਜ਼ਗਾਰ ਦੇ ਦੋਗੇ? ਕਿੰਨੇ ਕੁ ਨਸ਼ੇ ਰੋਕ ਲੋਗੇ? ਕਿੰਨੀਆਂ ਕੁ ਫਿਰੌਤੀਆਂ ਰੋਕ ਲੋਗੇ? ਪੰਜਾਬ ਦੇ ਵਿੱਚ ਹਾਲਾਤ, ਲਾਅ ਐਂਡ ਆਰਡਰ ਦੀ ਸਥਿਤੀ ਕਿਤੇ ਨਹੀਂ, ਹਾਲਾਤ ਬਦ ਤੋਂ ਬਦਤਰ ਨੇ। ਬੇਰੁਜ਼ਗਾਰੀ ਨਾਲ ਜਿਹੜਾ ਬੁਰੇ ਹਾਲਾਤ ਨੇ ਜਵਾਨੀ ਦੇ, ਕਿਸਾਨੀ ਫੇਲ ਆ, ਵਪਾਰ ਜਿਹੜਾ ਹਾਸ਼ੀਏ 'ਤੇ ਗਿਆ ਹੋਇਆ। ਇਹ ਸਾਰਾ ਦਾ ਸਾਰਾ ਜਿਹੜਾ ਜਿੰਮਾ ਹੈ, ਇਹ ਅਖੌਤੀ ਮੁੱਖ ਮੰਤਰੀ ਜਿਹੜਾ ਕਿ ਮਤਲਬ ਸਟੇਜ ਚਲਾਉਂਦਾ ਚਲਾਉਂਦਾ ਸਟੇਟ ਚਲਾਉਣ ਲੱਗ ਗਿਆ। ਉਹ ਅਜੇ ਵੀ ਸਟੇਜ ਤੇ ਸਟੇਟ 'ਚ ਫਰਕ ਨਹੀਂ ਲੱਭ ਰਿਹਾ ਵੀ ਉਹ ਸਟੇਜ ਸੀ, ਉੱਥੇ ਜੋ ਮਰਜ਼ੀ ਬੋਲ ਦਿਓ, ਇਹ ਸਟੇਟ ਹੈ। ਇਹ 3.5 ਕਰੋੜ ਦਾ ਮੈਂ ਕਸਟੋਡੀਅਨ ਹੈ, ਉਹਦੇ 'ਚ ਕਿਸਾਨ ਦਾ ਕਸਟੋਡੀਅਨ ਨਹੀਂ ਹੈ। ਕਿਸਾਨ ਜਿਹੜੇ 401 ਦਿਨਾਂ ਤੋਂ ਸੜਕਾਂ 'ਤੇ ਬੈਠੇ, ਉਹਦਾ ਕਸਟੋਡੀਅਨ ਨਹੀਂ ਹੈ। ਉਹਨਾਂ ਨੂੰ ਜਦੋਂ ਮੀਟਿੰਗ ਹੋ ਰਹੀ ਸੀ, ਜਦੋਂ ਗੱਲ ਸਿਰੇ ਤੇ ਪਹੁੰਚੀ ਹੋਈ ਸੀ, ਵਿੱਚ ਜਿਹੜਾ ਛੱਡਤਾ ਹੈ, ਇਹਦਾ ਮਤਲਬ ਅਸੀਂ ਕਵਾਂਗੇ ਜਿਹੜੇ ਦਿੱਲੀ ਤੋਂ ਲਾਲੇ ਆਏ, ਉਹ ਸੈਟਿੰਗ ਕਰਕੇ ਆਏ ਕਾਰਪੋਰੇਟਰ ਨਾਲ, ਕਿਤੇ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ ਜਾਣ।
ਉਹਨਾਂ ਨੇ ਪਹਿਲਾਂ ਮੀਟਿੰਗ ਦੇ ਜਿਹੜੀ ਦੂਜੀ ਯੂਨੀਅਨ ਹੈਗੀ ਜਾਂ ਮੋਰਚਾ ਹੈਗਾ, ਉਹਨਾਂ ਦੇ ਨਾਲ ਵੀ ਉਹਨਾਂ ਨੇ ਕਹਿਤਾ ਵੀ ਤੁਹਾਨੂੰ ਲੱਗਦਾ ਹੋਣਾ ਸ਼ਾਇਦ ਵੀ ਮੈਂ ਤੁਹਾਡੇ ਕੋਲੋਂ ਡਰ ਕੇ ਮੀਟਿੰਗ ਦਿੱਤੀ ਆ, ਵੀ ਤੁਸੀਂ ਇਹ ਨਾ ਸਮਝ ਲਿਓ ਕਿ ਮੈਂ ਡਰ ਕੇ ਦੇ ਰਿਹਾ, ਮੈਂ ਤੁਹਾਡੀ ਗੱਲ ਸੁਣਨ ਕਰਕੇ ਤੁਹਾਨੂੰ ਸੱਦਿਆ। ਜਿਹੜੀ ਅਜਿਹੀਆਂ ਗੱਲਾਂ ਉਹਨਾਂ ਨੇ ਕਹੀਆਂ।
ਕੋਈ ਵੀ ਕਿਸਾਨ ਆਗੂ, ਕੋਈ ਵੀ ਕਿਸਾਨ ਜਥੇਬੰਦੀ ਆਪਣੇ ਰਾਜ ਦੇ ਮੁੱਖ ਮੰਤਰੀ ਨੂੰ ਡਰਾਉਂਦੀ ਨਹੀਂ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਡਰਾਉਂਦੀ ਨਹੀਂ। ਅਸੀਂ ਡਰਾਉਣ ਵਾਲੇ ਨਹੀਂ, ਸਾਡੇ ਆਪਣੇ ਨੇ, ਸਾਡੀ ਆਪਣੀ ਸਰਕਾਰ ਆ। ਅਸੀਂ ਤਾਂ ਆਪਣੀਆਂ ਮੰਗਾਂ ਵਾਸਤੇ ਲੜ ਰਹੇ ਹਾਂ, ਸੰਘਰਸ਼ ਕਰ ਰਹੇ
ਇਹੀ ਉਹ ਕਹਿ ਰਹੇ ਹੁਣ ਵੀ ਤੁਸੀਂ ਸਾਡੇ ਆਪਣੇ ਹੋ। ਇਸ ਐਕਸ਼ਨ ਤੋਂ ਬਾਅਦ ਵੀ ਉਹਨਾਂ ਨੇ ਤੁਹਾਨੂੰ ਅਪੀਲਾਂ ਹੀ ਕਰੀਆਂ ਵੀ ਤੁਸੀਂ ਸਾਡੇ ਆਪਣੇ, ਅਸੀਂ ਤੁਹਾਡੇ ਨਾਲ ਆ। ਫਿਰ ਤੁਹਾਨੂੰ ਹੁਣ ਉਹ ਆਪਣੇ ਲੱਗਦੇ ਆ?
ਹਾਂ। ਅੱਖਾਂ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ। ਇਵੇਂ ਤੇ ਉਹਨੇ ਉਹ ਵੀ ਜਾਰੀ ਕੀਤਾ ਹੈ, ਇੱਕ ਜਾਰੀ ਕੀਤੀ ਹੈ ਲਾਈਨ ਵੀ ਕਿਸੇ ਦਾ ਕੋਈ ਸਮਾਨ ਚੋਰੀ ਹੋਇਆ, ਇਸ ਤੇ ਲਿਖੋ। ਜਿਨ੍ਹਾਂ ਨੇ ਚੋਰੀ ਕਰਾਇਆ, ਉਹ ਇਸ ਹੈਲਪਲਾਈਨ ਜਾਰੀ ਕਰ ਰਹੇ ਆ। ਚੋਰੀ ਕਿਹਦੀ ਕਸਟਡੀ 'ਚ ਹੋਇਆ? ਪੁਲਿਸ ਕੈਮਰੇ ਵਾਲਿਆਂ ਨੂੰ ਤੁਹਾਨੂੰ ਅੰਦਰ ਨਹੀਂ ਜਾਣ ਦਿੰਦੀ, ਕਿਸਾਨ ਨੂੰ ਅੰਦਰ ਨਹੀਂ ਜਾਣ ਦਿੰਦੀ, ਚੋਰ ਕਿਵੇਂ ਨਾਲ ਚਲੇ ਗਏ ਉਹਨਾਂ ਦੇ? ਕਿਉਂ ਟਰਾਲੀਆਂ ਭਰ ਭਰ ਕੇ ਲੈ ਗਏ? ਕਿਉਂ ਆਪਣੀਆਂ ਰੇਹੜੀਆਂ ਭਰ ਭਰ ਕੇ ਲੈ ਗਏ? ਕਿਉਂ ਸਾਡੀਆਂ ਟਰਾਲੀ ਚੋਰੀ ਕਰ ਲਈਆਂ? ਇਹ ਪੁਲਿਸ ਨੇ ਕਰਵਾਈਆਂ, ਭਗਵੰਤ ਮਾਨ ਸਰਕਾਰ ਨੇ ਕਰਵਾਈਆਂ। ਤੇ ਅੱਜ ਉਹੀ ਹੈਲਪਲਾਈਨ ਕਰ ਰਹੇ।
ਉਹ ਕਹਿੰਦੇ ਤੁਸੀਂ 2.5-2.5 ਲੱਖ ਦੀਆਂ ਟਰਾਲੀਆਂ ਪਿੱਛੇ ਵਿਧਾਇਕਾਂ ਤੇ ਇਲਜ਼ਾਮ ਲਾਤਾ ਵੀ ਵਿਧਾਇਕ 2.5-2.5 ਲੱਖ ਦੀਆਂ ਟਰਾਲੀਆਂ ਤੁਹਾਡੀਆਂ ਚੋਰੀ ਕਰਨਗੇ। ਇਹ ਤੁਹਾਨੂੰ ਇਸ ਗੱਲ ਦੇ ਉੱਤੇ ਯਕੀਨ ਵੀ ਆਉਂਦਾ? ਅਜਿਹੇ ਬਿਆਨ ਫਿਰ ਉਹਨਾਂ ਦਾ ਵਿਧਾਇਕ ਦੇ ਰਹੇ ਆ।
ਇਹਦਾ ਮਤਲਬ ਵਿਧਾਇਕ ਫਿਰ ਵੱਡੇ ਚੋਰ ਨੇ। ਉਹਨਾਂ ਦੇ ਸਾਬਤ ਇਹ ਹੁੰਦਾ ਵੀ 2.5 ਲੱਖ ਦੀ ਟਰਾਲੀ ਨਹੀਂ ਚੋਰੀ ਕਰੂਗਾ, ਇਹਦਾ ਮਤਲਬ ਉਹ 25 25 2-2 ਕਰੋੜ ਵਾਲੇ ਚੋਰ ਨੇ।
ਜਿਹੜਾ ਟਰਾਲੀ ਦੀ ਚੋਰੀ ਤੇ ਮਰ ਗਿਆ, ਜਿਹੜਾ ਕਿਸਾਨਾਂ ਦੇ ਦਸਾਂ ਨੌਂ ਦੀ ਕਮਾਈ ਦੇ ਸਮਾਨ ਤੇ ਬੇਈਮਾਨ ਹੋ ਗਿਆ, ਉਹ ਰਾਜਾਂ ਤੇ ਕੀ ਰਾਖੀ ਕਰ ਲੂਗਾ? ਕੀ ਸਟੇਟ ਦਾ ਉਹ ਨੁਮਾਇੰਦਗੀ ਕਰ ਲੂਗਾ? ਕੀ ਆਪਣੇ ਹਲਕੇ ਦਾ ਵਿਕਾਸ ਕਰਾ ਲੂਗਾ? ਜਿਹੜਾ 2.5 ਲੱਖ ਦੀ ਚੋਰੀ ਨੂੰ ਛੋਟੀ ਸਮਝ ਰਿਹਾ ਵੀ ਇਹ ਤੇ ਛੋਟੀ ਚੋਰੀ ਆ, ਇਹ ਵਿਧਾਇਕ ਦਾ ਕੰਮ ਨਹੀਂ, ਇਹਦੇ ਵਿਧਾਇਕ ਦੇ ਕਰਿੰਦਿਆਂ ਨੇ ਕੀਤੀ ਹੋਣੀ, ਵਿਧਾਇਕ ਦੇ ਵਰਕਰਾਂ ਨੇ ਕੀਤੀ ਹੋਣੀ। ਇਹ ਸਾਬਤ ਕਰਤਾ ਨਾ ਉਹਨਾਂ ਨੇ ਵੀ ਵਿਧਾਇਕ 2.5 ਲੱਖ ਦੀ ਚੋਰੀ ਨਹੀਂ ਕਰਦਾ, ਇਹ ਤੇ ਵਿਧਾਇਕ ਨੇ ਕਰਵਾਈ ਹੋਣੀ ਛੋਟਿਆਂ ਬੰਦਿਆਂ ਨੂੰ, ਵਿਧਾਇਕ ਵੱਡਾ ਚੋਰ ਹੈ।
ਪਰ ਪੁਲਿਸ ਵੀ ਇਹ ਬਿਆਨ ਦੇ ਰਹੀ ਹੈ ਨਾ ਵੀ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ, ਵਿਧਾਇਕ ਸਾਹਿਬ ਦੀ ਇਹ 'ਚ ਕੋਈ ਉਹ ਗਲਤੀ ਨਹੀਂ ਹੈਗੀ, ਅਸੀਂ FIR ਕਰ ਰਹੇ ਹਾਂ, ਜਿਹੜੇ ਸ਼ਰਾਰਤੀ ਅਨਸਰਾਂ ਨੇ ਕੀਤਾ ਵੀ ਉਹਨਾਂ ਦੇ ਉੱਤੇ ਕਾਰਵਾਈ ਹੋਊ।
ਕਿਹਦੀ ਕਸਟਡੀ 'ਚ ਹੋਇਆ, ਕਿਹਦੀ ਦੇਖ ਰੇਖ 'ਚ ਹੋਇਆ, ਕੌਣ ਸੀ ਉੱਥੇ? ਉਦੋਂ ਮੌਕੇ ਦੀ ਪੁਲਿਸ ਹੀ ਜ਼ਿੰਮੇਵਾਰ ਸੀ ਨਾ। ਜਦੋਂ ਪੁਲਿਸ ਕਰਵਾ ਰਹੀ ਹੈ ਤੇ ਪੁਲਿਸ ਜਿੱਥੇ ਮਰਜ਼ੀ ਚੋਰੀ ਪਾ ਦੇ। ਪੁਲਿਸ ਨੇ ਚੋਰੀ ਕਰਵਾਈ ਆ, ਪੁਲਿਸ ਹੀ ਬਰਾਮਦ ਕਰਾ ਦੂਗੀ, ਪੁਲਿਸ ਹੀ ਕਰ ਦੂਗੀ। ਪੁਲਿਸ, ਅਸੀਂ ਤਾਂ ਕਹਿੰਦੇ ਵੀ ਭਗਵੰਤ ਮਾਨ ਸਰਕਾਰ ਚੋਰ ਹੈ, ਸਾਡੀ ਪੁਲਿਸ ਚੋਰ ਹੈ, ਜਿਹਨੇ ਸਾਡਾ ਸਮਾਨ ਚੋਰੀ ਕੀਤਾ, ਜਿਹਦੀ ਦੇਖ ਰੇਖ 'ਚ ਹੋਇਆ।
ਤੇ ਹੁਣ ਜਿਹੜਾ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਗੂੰਜਿਆ ਇਸ ਗੱਲ ਦੇ ਉੱਤੇ ਵੀ, ਪਰ ਕੁਝ ਮੰਤਰੀਆਂ ਨੇ ਕਿਹਾ ਵੀ ਜੇ ਅਸੀਂ ਹੁਣ ਇਹ ਟਰਾਲੀਆਂ ਚੋਰੀਆਂ ਦੇ ਵਿੱਚ ਹੀ ਇਹਨਾਂ ਦੀ ਇਨਵੈਸਟੀਗੇਸ਼ਨਾਂ ਕਰਦੇ ਰਹਾਂਗੇ ਵੀ ਸਰਕਾਰ ਕੋਲੋਂ ਆਹੀ ਕੰਮ ਰਹਿ ਗਿਆ ਹੁਣ।
ਅੱਛਾ, ਮਤਲਬ ਮੋਰਚਾ ਖਾੜ ਦੋ, ਸਾਰਾ ਸਮਾਨ ਕਰੋੜਾਂ ਰੁਪਏ ਦਾ ਲੁੱਟ ਲਓ ਤੇ ਉਹਦੀ ਇਨਵੈਸਟੀਗੇਸ਼ਨ ਨਾ ਕਰੋ, ਤੇ ਫਿਰ ਤੁਸੀਂ ਕਿਹੜੇ ਤਸਕਰ ਦੀ ਇਨਵੈਸਟੀਗੇਸ਼ਨ ਕਰ ਲਓ, ਕਿਹਨੂੰ ਇਨਸਾਫ ਦੇ ਦੋਗੇ? ਜਿਹੜਾ ਤੁਸੀਂ ਆਪ ਆਪਣੇ ਨਿਗਾਹ ਹੇਠ ਚੋਰੀ ਕਰਵਾ ਲਿਆ, ਉਹਦੀ ਤੁਸੀਂ ਤਫਤੀਸ਼ ਨਹੀਂ ਕਰਦੇ, ਫਿਰ ਤੁਹਾਡੇ ਤੋਂ 3.5 ਕਰੋੜ ਕਸਟੋਡੀਅਨ ਤੁਹਾਡਾ ਕੀ ਕਰਾ ਲੂਗਾ, ਕੀ ਉਮੀਦ ਰੱਖੂਗਾ ਤੁਹਾਡੇ ਤੋਂ?
ਤੇ ਹੁਣ ਤੁਹਾਡੇ ਕੁਝ ਕਿਸਾਨ ਆਗੂ ਜਿਹੜੇ ਹੈਗੇ ਆ, ਉਹਨਾਂ ਦੇ ਵੀ ਵਿਰੋਧ ਦੇ ਵਿੱਚ ਆਏ ਆ ਵੀ ਸੈਟਿੰਗਾਂ ਸੀ, ਸਰਕਾਰ ਨੇ ਬਿਠਾਏ ਸੀ, ਸਰਕਾਰ ਦੇ ਕਹਿਣ ਤੇ ਉੱਠ ਗਏ, ਸੋ ਇਹ ਜਿਹੜਾ ਕਿਸਾਨਾਂ ਦੇ ਉੱਤੇ ਐਕਸ਼ਨ ਆ ਇਹਦਾ ਕੋਈ ਤੁਕ ਨਹੀਂ ਬਣਦਾ।
ਦੇਖੋ, ਇੱਕ ਆਗੂ ਦੇ ਬਿਆਨ ਆਏ ਵੇਖੇ ਆ, ਉਹ ਆਗੂ ਦਾ ਦਰਦ ਆ। ਉਹ ਆਗੂ ਪਿਛਲੀ ਵਾਰੀ ਬਹੁਤ ਕੁਝ ਕਰਕੇ ਗਿਆ ਸੀ, ਉਸ ਆਗੂ ਤੇ ਬਹੁਤ ਵੱਡੇ ਇਲਜ਼ਾਮ ਨੇ, ਇਸ ਕਰਕੇ ਉਹਨੇ ਆਪਣੇ ਇਲਜ਼ਾਮ ਜਿਹੜਾ ਆਪ ਜਿਹੜਾ ਦਾਗੀ ਹੋਇਆ ਦੂਸਰਾ ਦੂਜਿਆਂ ਨੂੰ ਦਾਗ ਲਾਉਂਦਾ। ਲੇਕਿਨ ਜਿਹਨੇ ਆਪਣੇ ਰੈਣ ਬਸੇਰੇ ਬਣਾਏ, ਜਿਹਨੇ ਆਪਣੇ ਘਰ ਬਣਾਉਣੇ, ਆਪਣੇ ਘਰ ਕੋਈ ਆਪ ਨਹੀਂ ਉਜਾੜਦਾ। ਇਸ ਕਰਕੇ ਅਸੀਂ ਤਾਂ ਇੰਨਾ ਹੀ ਕਹਾਂਗੇ ਵੀ ਉਹਨੂੰ ਰੱਬ ਸੁਮੱਤ ਬਖਸ਼ੇ। ਜਿਹੜੀ ਇੰਨੇ ਚਿਰ ਦੇ ਅਸੀਂ ਬੈਠੇ 401 ਦਿਨ 'ਚ ਮੀਂਹ, ਹਨੇਰੀ, ਧੁੱਪ, ਸਰਦੀਆਂ, ਗਰਮੀਆਂ, ਸਾਰਾ ਕੁਝ ਪਿੰਡੇ ਤੇ ਹੰਡਾਇਆ, ਕਿੰਨਾ ਕੁਛ ਹੰਡਾਇਆ, ਕਿੰਨਾ ਨੁਕਸਾਨ ਕਰਾਇਆ, ਸ਼ੁਭਕਰਨ ਸ਼ਹੀਦ ਕਰਾਇਆ, 44 ਸ਼ਹਾਦਤਾਂ ਹੋ ਗਈਆਂ ਉੱਥੇ, ਚਾਰਾਂ ਦੀਆਂ ਅੱਖਾਂ ਚਲੇ ਗਈਆਂ, ਕਿੰਨੇ ਫੱਟੜ ਹੋ ਗਏ 450 ਦੇ ਕਰੀਬ, ਇੰਨਾ ਕੁਛ ਨੁਕਸਾਨ ਕਰਾ ਲਿਆ। ਉਹ ਕਦੀ ਆਪ ਨਹੀਂ ਕਰਾਇਆ ਜਾਂਦਾ, ਉਹ ਸਰਕਾਰਾਂ ਕਰਦੀਆਂ ਨੇ। ਅਗਰ ਉਹਨੇ ਇਹੋ ਜਿਹੇ ਕੰਮ ਕੀਤੇ ਹੋਣਗੇ ਤਾਂ ਉਹਦੀ ਸਮਝ ਇਹ ਹੋਊ।
ਦੋਵੇਂ ਮੋਰਚੇ ਜਿਹੜੇ ਹੈਗੇ ਆ, ਐਸਕੇਐਮ ਰਾਜਨੀਤਿਕ ਜਾਂ ਗੈਰ ਰਾਜਨੀਤਿਕ, ਦੋਵਾਂ ਨੇ ਹੁਣ ਦੇਖ ਲਿਆ ਹਿਸਾਬ ਕਿਤਾਬ। ਉੱਧਰ ਵੀ ਗਏ ਸੀ ਮੀਟਿੰਗ ਕਰਨ, ਉਹਨਾਂ ਦੇ ਨਾਲ ਜੋ ਬਣਿਆ ਜਾਂ ਤੁਹਾਡੇ ਨਾਲ ਬਣਿਆ, ਅੱਜ ਸੋਚਦੇ ਹੋ ਵੀ ਇਕੱਠੇ ਹੋ ਕੇ ਚੱਲਣ ਦੀ ਲੋੜ ਹੈ ਜਾਂ ਵੱਖ-ਵੱਖ ਹੋ ਕੇ ਛਿੱਤਰ ਹੀ ਖਾਧੇ ਆ?
ਵੱਖ ਹੋ ਕੇ ਦੋਨਾਂ ਨੇ ਕੁੱਟ ਖਾ ਲਈ, ਜਨਤਾ ਨੇ ਦੇਖ ਲਿਆ ਵੀ ਵੱਖ ਵੱਖ ਹੋ ਕੀ ਹੋ ਗਿਆ। ਤੇ ਠੀਕ ਹੈ, ਸੁਭਾਵਿਕ ਹੈ, ਹੁਣ ਇਕੱਠੇ ਹੋਣਾ ਬਣਦਾ। ਘੱਟ ਤੋਂ ਘੱਟ ਜਿਹੜਾ ਸਰਕਾਰ ਨਾਲ ਜਿਹੜਾ ਇਹੋ ਜਿਹੇ ਹੰਕਾਰੀ ਘਮੰਡੀ ਮੁੱਖ ਮੰਤਰੀ ਹੈ, ਜਿਹੜਾ ਇੰਨੇ ਹੰਕਾਰ 'ਚ ਹੈ, ਇੰਨਾ ਚੂਰ ਹੈ, 5 ਸਾਲ ਦੀ ਸੱਤਾ, 3 ਸਾਲ ਹੋ ਗਏ, 2 ਹੋਰ ਰਹਿ ਗਏ, ਪਤਾ ਨਹੀਂ ਜਿਹੜੇ ਲਾਲੇ ਆਏ ਤੈਨੂੰ ਕਦੋਂ ਚੁੱਕ ਕੇ ਬਾਹਰ ਮਾਰਨਾ।
ਵੀ ਜਿਵੇਂ ਖੱਟਰ ਨੂੰ ਹਟਾ ਕੇ ਨਾਇਬ ਸਿੰਘ ਸੈਣੀ ਨੂੰ ਲਾਤਾ ਸੀ, ਉਵੇਂ ਕਦੋਂ ਮਰਜ਼ੀ ਪਤਾ ਨਹੀਂ ਇਹਦਾ ਨੰਬਰ ਕੱਟਿਆ ਜਾਣਾ, ਤੇ ਫਿਰ ਲੋਕ ਜਿਹੜੇ ਹੈਗੇ ਨਾ ਉਹ ਹਿਸਾਬ ਲੈਂਦੇ ਹੁੰਦੇ ਆ। KPS Gill ਦਾ ਕੀ ਹਾਲ ਹੋਇਆ ਸੀ ਬਾਅਦ 'ਚ, ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਉਹਨਾਂ ਦਾ ਸੜਕਾਂ 'ਤੇ ਰੁਲਦੇ ਵੇਖੇ ਆ, ਜਿਨ੍ਹਾਂ ਨੇ ਧੱਕੇ ਕੀਤੇ ਉਹ ਸੜਕਾਂ 'ਤੇ ਰੁਲਦੇ ਵੇਖੇ ਆ। ਹਾਲਾਤ ਇਹਨਾਂ ਦੇ ਵੀ ਉਹੀ ਹੋਣੀ ਹੈ, ਜਿਨ੍ਹਾਂ ਨੇ ਕਿਸਾਨਾਂ ਦੇ ਨਾਲ ਧੱਕੇ ਕੀਤੇ ਆ, ਜਿਨ੍ਹਾਂ ਨੇ ਗੁਰੂ ਸਾਹਿਬ ਨਾਲ ਮੱਥਾ ਲਾਇਆ।
ਤੇ ਹੁਣ ਤੁਸੀਂ ਅੱਜ ਜੋ ਇਹ ਮਸਲਾ ਰੱਖਿਆ, ਸਿਰਫ ਲੋਕਾਂ ਤੱਕ ਰੱਖਣਾ ਹੀ ਚਾਹੁੰਦੇ ਸੀ ਜਾਂ ਇਹਦੀ ਪੈਰਵਾਈ ਵੀ ਕਰੋਗੇ? ਜਾਂ ਮੰਗ ਰੱਖ ਰਹੇ ਹੋ ਤਾਂ ਕਿਹਦੇ ਤੋਂ ਰੱਖ ਰਹੇ ਹੋ, ਕੀ ਮੰਗ ਰੱਖ ਰਹੇ ਹੋ?
ਸਾਡੀ ਸਰਮੌਰ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ, ਜਿਹੜੀ ਦੁਨੀਆ 'ਚ ਵੱਸਦੇ ਸਿੱਖ ਜਿਹਨੂੰ ਸਮਰਪਿਤ ਨੇ, ਜਿਹਦੇ ਆਦੇਸ਼ਾਂ ਅਨੁਸਾਰ ਚੱਲਦੇ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਨੂੰ ਅਸੀਂ ਫਰਿਆਦ ਪੱਤਰ ਭੇਜਿਆ, ਸ਼ਿਕਾਇਤ ਪੱਤਰ ਭੇਜਿਆ। ਜਦੋਂ ਵੀ ਉੱਥੋਂ ਹੁਕਮ ਆਉਂਦੇ ਆ ਅਸੀਂ ਜਾਵਾਂਗੇ, ਆਪਣੇ ਗੱਲ ਰੱਖਾਂਗੇ। ਅਸੀਂ ਇਹੀ ਫਰਿਆਦ ਕੀਤੀ ਹੈ ਵੀ ਇਹਨਾਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਪੰਥਕ ਸਜ਼ਾਵਾਂ ਤੇ ਕਾਨੂੰਨੀ ਸਜ਼ਾਵਾਂ ਦਿਵਾਉਣ ਵਾਸਤੇ ਸਾਡੀ ਸੰਸਥਾ ਜਿਹੜੀ ਸਾਡੇ ਸਿੰਘ ਸਾਹਿਬ ਹੈ ਉਹ ਅੱਗੇ ਆ ਕੇ ਉਹਨਾਂ ਸਜ਼ਾਵਾਂ ਦਾ। ਅਸੀਂ ਫਰਿਆਦ, ਸਾਡੀ ਫਰਿਆਦ ਤੇ ਸਾਡੀ ਸਰਮੌਰ ਸੰਸਥਾ ਤੱਕ ਹੀ ਹੈ ਨਾ, ਅਸੀਂ ਆਪਣੀ ਫਰਿਆਦ ਉੱਥੇ ਲੈ ਕੇ ਗਏ।
ਬਿਲਕੁਲ, ਸੋ ਬਿਲਕੁਲ ਜਿੱਥੇ ਮੋਰਚਾ ਸਰਕਾਰ ਨੇ, ਐਕਸ਼ਨ ਸਰਕਾਰ ਨੇ ਕੀਤਾ ਮੋਰਚੇ ਦੇ ਉੱਤੇ, ਉਸ ਤੋਂ ਬਾਅਦ ਕਿਸਾਨਾਂ ਨੇ ਜਿੱਥੇ ਆਪਣੇ ਇਲਜ਼ਾਮ ਲਾਏ ਆ ਕਿ ਸਾਡਾ ਸਮਾਨ ਚੱਕਿਆ ਗਿਆ, ਸਾਡੇ ਸਮਾਨ ਦੀ ਚੋਰੀ ਹੋਈ ਹੈ, ਸਾਡੇ ਜੋ ਆਗੂ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਹਨਾਂ ਦੇ ਬਾਅਦ ਇੱਕ ਹੁਣ ਵੱਡਾ ਇਲਜ਼ਾਮ ਇਹ ਲਾਇਆ ਗਿਆ ਕਿ ਗੁਰਬਾਣੀ ਦੀ ਬੇਅਦਬੀ ਹੋਈ ਹੈ, ਚੱਲਦਾ ਜਾਪ ਖੰਡਿਤ ਹੋਇਆ। ਉਸ ਦੇ ਬਾਬਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲੋਂ ਇਹ ਵੀ ਮੰਗਿਆ ਜਾ ਰਿਹਾ ਕਿ ਸਾਨੂੰ ਉੱਥੋਂ ਇਨਸਾਫ ਦਿੱਤਾ ਜਾਵੇ। ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਦਾ ਕੀ ਬਣਦਾ, ਇਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.